ਸਾਹਮਣੇ ਘਰ ਆਹੀ ਚਿੱਟੇ ਵਾਲੇ ਅਸੀਂ ਬਾਅਦ ਚ ਨਹੀਂ ਨਿਕਲ ਸਕਦੇ ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ ਜਿਹੜੇ ਬੰਦੇ ਕੁੱਟ ਦੇ ਮਾਰਦੇ ਵੜਦੇ ਆ ਤੁਸੀਂ ਉਹਨਾਂ ਨੂੰ ਵੜਦੇ ਆ ਕਿੰਨੀ ਗੱਲ ਹੀ ਨਹੀਂ ਕਿੱਡੀ ਵੱਡੀ ਗੱਲ ਆ ਤੇ ਹੋਰ ਕੀ ਆਹੀ ਕਿਦੋਂ ਦੇ ਫੜੇ ਹੋਏ ਆ ਦੱਸੋ ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ ਸਾਡਾ ਹੈਲੋ ਇਹ ਕਿੱਥੇ ਆਈ ਇਹ ਕਾ ਇਹ ਕਿੱਥੇ ਆਵੇ ਖਲਾਜ ਜਵਾ ਜਵਾ ਕਹੇਗਾ ਸਾਡਾ ਨਹੀਂ ਨਹੀਂ ਇਹ ਨਹੀਂ ਨਹੀਂ ਘਰੇ ਕਿੱਥੇ ਦੱਸੋ ਕਿੱਥੇ ਜਾਣਾ ਚੱਲਦੇ ਮੈਂ ਚਲਦੀ ਆਈ ਨਹੀਂ ਨਹੀਂ ਫੇਰ ਕੀ ਆ ਦੱਸੋ ਕਿੱਥੇ ਜਾਣਾ ਦੱਸੋ ਇਹ ਉਹਨਾਂ ਦਾ ਭਾਈ ਸਾਹਿਬ ਸੀ ਕਿ ਉਹਨਾਂ ਨੂੰ ਨਾਲ ਲੈ ਕੇ ਵੀ ਭਾਈ ਕੋਈ ਕੋਈ ਨਹੀਂ ਗਈ ਉਹ ਕੱਲਾ ਹੀ ਆ ਤੇ ਨਹੀਂ ਆ ਸਕਦਾ ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕਰੀਏ ਇਹ ਰੋਲਾ ਕੱਲ ਤੁਸੀਂ ਅੱਧੀ ਰਾਤ ਆਏ ਹੋ ਕਿ ਟਾਈਮ ਆ ਇਹ ਕੀ ਟੋਟੇ ਕੋਈ ਵਾਰੰਟ ਹੈ ਕੀ ਚੀਜ਼ ਹੈ ਕਾਦੇ ਲਈ ਆਏ ਹੋ ਤੁਸੀਂ ਬੀਪ ਫੀਅਰ ਕੀ ਆ ਆਪਾਂ ਕੁਝ ਕੀਤਾ ਹੈਗਾ ਗਲਤ ਨਹੀਂ ਕਿਸੇ ਬਸੋ ਦਾ ਤੇ ਜੇ ਤਾਂ ਹੁੰਦਾ ਹੈਗਾ ਕੋਈ ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਨਹੀਂ ਅੰਕਲ ਗਲਤ ਨਹੀਂ ਕਹਿ ਰਹੇ ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾ ਤੇ ਲਈ ਹੋ ਤੁਸੀਂ ਆਪਦੀ ਡਿਊਟੀ ਕਰ ਰਹੇ ਸੀ ਆਪਦੀ ਕਰ ਰਹੇ ਹੋ ਠੀਕ ਹੈ ਗੱਲ ਗਲਤ ਤਾਂ ਮੰਨਦੀ ਆ ਡਿਊਟੀ ਨੂੰ ਪਰ ਤੁਸੀਂ ਗਲਤ ਮੰਨੋ ਤੁਹਾਡੀ ਪੀਤੀ ਵੀ ਹੈ ਨਾ ਕੀ ਦੀ ਬਿੱਧੀ ਆ ਕੀ ਦੀ ਬਿੱਧੀ ਹੋਈ ਆ ਬਾਈ ਕੀ ਦੀ ਬਿੱਧੀ ਹੋਈ ਆ ਜ਼ਿੰਦਗੀ ਚ ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਕੇ ਆ ਇਲਜ਼ਾਮ ਨਹੀਂ ਲਾਉਂਦੇ ਪੁਲਿਸ ਤੇ ਇਲਜ਼ਾਮ ਲਾਉਣੇ ਸੌਕੇ ਆ ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ ਸਾਨੂੰ ਸਮੈਲ ਦਾ ਦਿੰਦੀ ਆ ਅਸੀਂ ਵਾਦ ਨਹੀਂ ਦਿੰਦੇ ਇਹੋ ਜੇ ਬੰਦੇ ਨੂੰ ਕੋਈ ਗੱਲ ਸਾਲਾਂ ਤੋਂ ਉੱਤੇ ਲੰਘ ਗਏ ਸਾਡੇ ਦਾਦੇ ਪਰਦਾਦੇ ਮਰ ਗਏ ਅਸੀਂ ਪੀਕੇ ਨਹੀਂ ਦੇਖੀ ਸਾਨੂੰ ਸਮੈਲ ਪਤਾ ਲੱਗ ਜਾਂਦੀ ਆ ਸਾਨੂੰ ਉਹ ਕੋਈ ਗੱਲ ਪਤਾ ਨਹੀਂ ਨੱਕ ਤਾਂ ਕੀ ਹੋਗਾ ਤੁਸੀਂ ਮਲਾਜੋ ਸਾਡੇ ਭਾਈ ਜਰਾ ਹੈਗਾ ਪਰ ਉਹਨਾਂ ਨੂੰ ਭੇਜ ਦੋ ਹੈਗੇ ਘਰੇ ਜਦੋਂ ਫੇਰ ਤੁਸੀਂ ਕੱਢ ਲੋ ਮੈਂ ਚਾਹ ਕੇ ਕੀ ਬੀਜੀ ਨਹੀਂ ਕਰਤਾ ਉਹਨਾਂ ਦਾ ਘਰੇ ਪੈਣ ਨੂੰ ਬਹਿਣ ਨੂੰ ਕੱਲ ਦੇ ਗਏ ਹੋਏ ਆ ਐ ਤਾਂ ਵੇਖੋ ਪੁੱਤ ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਫੜੀਆਂ ਚੱਲ ਬੀਬੀ ਬੰਦੇ ਕੋਲ ਬੰਦੇ ਆਉਂਦੇ ਮੈਂ ਕਿਹਦੀ ਗੱਲ ਆਉ ਜੀ ਐਨ ਬੈਠੂ ਚਾਹ ਪਾਣੀ ਪੀ ਹੋਏ ਜੀ ਨਹੀਂ ਕੋਈ ਗੱਲ ਨਹੀਂ ਕੀਤੀ ਆਪੀ ਨੇ ਕੋਈ ਦੱਸਣੀ ਹੈ ਅਸੀਂ ਤਾਂ ਦੋਏ ਟੱਕਰ ਨਹੀਂ ਕਰਦੇ ਸੀ ਤੇ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ ਉਹਨੂੰ ਹਾਂ ਕੱਲ ਪਤਾ ਹੀ ਆ ਸਾਨੂੰ ਕਿਹੜੀਆਂ ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ ਮਿਲ ਹੀ ਜਾਂਦੇ ਉਹ ਤਾਂ ਕੋਰਤ ਵੱਲੋਂ ਸੱਤ ਬੇੜ ਤੋਂ ਵੀ ਉੱਦੇ ਵੱਜ ਗਿਆ ਬੱਜ ਗਿਆ ਤੇ ਵਿਆਹ ਤੇ ਸੀਗੇ ਮਿਲ ਹੀ ਜਾਂਦੇ ਉਹ ਨਹੀਂ ਦੇਖਦੇ ਉਹ ਤੁਹਾਡੀ ਮਰਜ਼ੀ ਭਾਈ ਮਰਜ਼ੀ ਤਾਂ ਥੋੜੀ ਵੀ ਅੰਕਲ ਚੱਲਦੀ ਆ ਸਾਡੀ ਨਹੀਂ ਚੱਲਦੀ ਨਹੀਂ ਨਹੀਂ ਸਕਾਰਾਂ ਵੀ ਚੱਲਦੀ ਆ ਕਿਰੇ ਬੇਸ਼ਕ ਮਲਾ ਨਹੀਂ ਰਹੇ ਤੁਸੀਂ ਆ ਦਿੱਤੇ ਨੂੰ ਕਿਆ ਘਰ ਬਾਹਰ ਖੁੱਲਾ ਸੀ ਬਾਹਰ ਖੜੇ ਆ ਤੁਸੀਂ ਫਰੋਲ ਲੋ ਕਿੱਥੇ ਐ ਇਹ ਤੁਸੀਂ ਕਰੋ ਬਾਹਰ ਮੋਸੀਂ ਤਾਂ ਟੱਡੇ ਘਰੇ ਜਾਈਏ ਵੀ ਨਹੀਂ ਨਾ ਨਾ ਕੋਈ 1 ਰੁਪਏ ਦੀ ਗੱਲ ਨਹੀਂ ਤਾਂ 1 ਰੁਪਏ ਦੀ ਗੱਲ ਨਹੀਂ ਲੈ 1 ਰੁਪਏ ਦੀ ਗੱਲ ਨਹੀਂ ਤੁਸੀਂ ਦੱਸੋ ਤੁਸੀਂ ਸਮਝੀ ਗੱਲ ਕਿ ਨਹੀਂ ਉਹ ਸਕਵੰਤ ਦਾ ਨੰਬਰ ਹੈਗਾ ਹੁਣ ਲਾ ਕੇ ਬੱਬੂ ਨੂੰ ਫੋਨ ਉਹਦਣ ਕਹਿੰਦੇ ਅਸੀਂ ਪੁੱਤ ਲਾਡੀ ਸਾੜਨਾ ਤੜਕੇ ਆ ਕੇ ਇਹ ਆਮ ਆਦਮੀ ਪਾਰਟੀ ਦਾ ਸੱਸੀ ਗਾਲ ਜੀ ਤੇਜਾ ਦੇ ਨੂੰ ਤੇਜਾ ਦੇ ਇਹ ਹੀ ਨਹੀਂ ਤੇਜਾ ਇਹ ਕੌਣ ਹੈ ਇਹ ਕੌਣ ਆਈ ਦੇਖ ਲਓ ਅੰਦਰ